ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਨੌ। ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ। ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਖਾਸ ਹੈ ਜੀ। ਅੱਜ ਮੈਂ ਤੁਹਾਡੇ ਨਾਲ ਜਿਹੜੀ ਚੀਜ਼ ਸ਼ੇਅਰ ਕਰ ਰਹੀ ਹਾਂ ਉਹ ਇੱਕ ਮੰਤਰ ਹੈ ਜਿਹੜਾ ਬਾਬਾ ਜੀ ਨੇ ਮੈਨੂੰ ਦਿੱਤਾ ਸੀ, ਜੋ ਕਿ ਗੁਰੂ ਘਰ ਦੇ ਗ੍ਰੰਥੀ ਸਿੰਘ ਹੈ। ਠੀਕ ਹੈ ਜੀ। ਉਹਨਾਂ ਨੇ ਜਦੋਂ ਸਾਡੇ ਤੇ ਕਸ਼ਟ ਦਾ ਟਾਈਮ ਚੱਲ ਰਿਹਾ ਸੀ, ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਪਾਠ ਕਰਿਆ ਕਰ। ਮੈਂ ਕਿਹਾ ਬਾਬਾ ਜੀ ਮੈਂ ਪਾਠ ਤਾਂ ਕਰਦੀ ਹਾਂ, ਬਟ ਹਾਲੇ ਸਾਡੀ ardas ਜਿਹੜੀ ਪ੍ਰਵਾਨ ਨਹੀਂ ਹੋਈ। ਉਹਨਾਂ ਨੇ ਮੈਨੂੰ ਇੱਕ ਮੰਤਰ ਦੱਸਿਆ, ਮੈਨੂੰ ਕਿਹਾ ਵੀ ਇਹਨੂੰ ਆਪਣੇ ਲੜ ਬੰਨ੍ਹ ਲਾ। ਕਹਿੰਦਾ ਉਹਨਾਂ ਨੇ ਦੱਸਿਆ ਵੀ ਬਾਣੀ ਜਪਣ ਦੇ ਨਾਲ ਨਾਲ ਇਹ ਜ਼ਰੂਰ ਜਪਣਾ ਤੈਂ। ਕਹਿੰਦੇ ਉਸ ਤੋਂ ਬਾਅਦ ਤੇਰੀ ਹਰ ardas ਪੂਰੀ ਹੋ ਗਈ। ਤੇ ਉਹੀ ਹੋਇਆ। ਅੱਜ ਮੈਂ ਉਹੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਜੀ ਇਸ ਵੀਡੀਓ ਨੂੰ ਬਣਾਉਣ ਦਾ ਕਾਰਨ ਕਿ ਜਦੋਂ ਵੀ ਮੈਂ ਤੁਹਾਡੇ ਨਾਲ gurbani ਦੀ ਵੀਡੀਓ ਸ਼ੇਅਰ ਕੀਤੀ ਆ, ਮੈਨੂੰ ਹਮੇਸ਼ਾ ਕਮੈਂਟ ਆਇਆ ਵੀ ਦੀਦੀ ਅਸੀਂ ਇੰਨੇ ਟਾਈਮ ਤੋਂ ਪਾਠ ਕਰ ਰਹੇ ਹਾਂ, ਸਾਡੀ ਜਿਹੜੀ ardas ਆ ਪ੍ਰਵਾਨ ਨਹੀਂ ਹੋਈ, ਜਾਂ ਸਾਡਾ ਮਨ ਨਹੀਂ ਲੱਗਦਾ, ਮਨ ਡੋਲ ਜਾਂਦਾ ਹੈ, ਅਸੀਂ ਬਹੁਤ ਪਾਠ ਕਰਦੇ ਹਾਂ, ਚੁਪਹਿਰਾ ਸਾਹਿਬ ਵੀ ਕੱਟਦੇ ਹਾਂ, ਫਿਰ ਵੀ ਸਾਡੀ ardas ਪੂਰੀ ਨਹੀਂ ਹੋਈ। ਉਹਦੇ ਪਿੱਛੇ ਕੀ ਕਾਰਨ ਹੁੰਦਾ ਜੀ, ਆਪਾਂ ਤੋਂ ਕੀ ਗਲਤੀ ਹੋ ਰਹੀ ਆ, ਉਹ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਕ ਰਿਕੁਐਸਟ ਜ਼ਰੂਰ ਹੈ ਜੀ, ਵੀਡੀਓ ਨੂੰ ਚੰਗੀ ਤਰ੍ਹਾਂ ਜ਼ਰੂਰ ਦੇਖਿਓ। ਪਹਿਲਾਂ ਜਦੋਂ ਵੀ ਮੈਂ ਤੁਹਾਡੇ ਨਾਲ ਇਦਾਂ ਦੀ ਵੀਡੀਓ ਸ਼ੇਅਰ ਕੀਤੀ ਆ ਨਾ, ਤਾਂ ਹਮੇਸ਼ਾ ਮੈਨੂੰ ਕਮੈਂਟ ਆਇਆ ਵੀ ਦੀਦੀ ਜਿਹੜਾ ਵੀ ਜਿਹੜਾ ਤੁਸੀਂ ਸ਼ਬਦ ਬੋਲ ਰਹੇ ਸੀ ਕਿਹੜਾ ਸੀ। ਉਹਦੇ ਪਿੱਛੇ ਕਾਰਨ ਕੀ ਹੁੰਦਾ ਕਿ ਤੁਸੀਂ ਵੀਡੀਓ ਪੂਰੀ ਨਹੀਂ ਸੁਣੀ, ਚੰਗੀ ਤਰ੍ਹਾਂ ਨਹੀਂ ਸੁਣੀ। ਸੋ ਪਲੀਜ਼ ਵੀਡੀਓ ਨੂੰ ਐਂਡ ਤੱਕ ਪੂਰੀ ਚੰਗੀ ਤਰ੍ਹਾਂ ਸੁਣਿਓ। ਤੇ ਦੂਸਰਾ, ਵੀਡੀਓ ਥੋੜੀ ਲੰਬੀ ਹੋ ਸਕਦੀ ਹੈ, ਸੋ ਉਹਦੇ ਲਈ ਪਹਿਲਾਂ ਹੀ ਮਾਫੀ ਚਾਹੁੰਦੀ ਹਾਂ ਜੀ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਮੰਤਰ ਦੀ ਗੱਲ ਕਰ ਰਹੇ ਹਾਂ। ਮੰਤਰ ਮੰਤਰ ਮਤਲਬ ਕਿ ਕੋਈ ਐਦਾਂ ਦਾ ਮੰਤਰ ਨਹੀਂ ਵੀ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਝਾੜ ਫੂਕ ਕੇ ਐਦਾਂ ਕਰਤਾ ਵੀ ਛੂ ਮੰਤਰ ਹੋ ਜਾ ਤਾਂ ਇੱਕਦਮ ਕੰਮ ਬਣ ਗਿਆ। ਨਹੀਂ, ਮੰਤਰ ਮਤਲਬ ਬਾਬਾ ਜੀ ਨੇ ਹੀ ਸ਼ਬਦ ਦਾ ਇਸਤੇਮਾਲ ਕੀਤਾ ਸੀ, ਤਾਂ ਹੀ ਮੈਂ ਤੁਹਾਡੇ ਨਾਲ ਉਹੀ ਚੀਜ਼ਾਂ ਇਸਤੇਮਾਲ ਕੀਤਾ। ਬਾਬਾ ਜੀ ਨੇ ਮੈਨੂੰ ਕਿਹਾ gurbani ਜਪ ਰਹੀ ਹੈ ਨਾ, ਨਹੀਂ ardas ਪੂਰੀ ਹੋ ਰਹੀ, ਤਾਂ ਫਿਰ ਇੱਕ ਆਪਣੇ ਲੜ ਬੰਨ੍ਹ ਲੈ, ਇੱਕ ਗੱਲ, ਇੱਕ ਮੰਤਰ ਦੱਸ ਰਿਹਾ ਤੈਨੂੰ। ਮੰਤਰ ਮਤਲਬ ਇੱਕ ਤਰੀਕਾ ਜਿਹਦੇ ਨਾਲ ਸਾਡੀ ਹਰ ardas ਪੂਰੀ ਹੋਵੇ, ਉਹ ਤਰੀਕਾ ਜਿਹਦੇ ਨਾਲ ਸਾਡਾ ਜਿਹੜਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਕੀਤਾ ਹੋਇਆ ਪਾਠ ਪ੍ਰਵਾਨ ਹੋਵੇ।
ਠੀਕ ਹੈ ਜੀ। ਸੋ ਉਹੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਜਦੋਂ ਪਾਠ ਕਰਨਾ ਨਾ ਤਾਂ ਕੁਛ ਗੱਲਾਂ ਧਿਆਨ 'ਚ ਰੱਖਣੀਆਂ ਜਿਹੜੀਆਂ ਤੂੰ ਨਹੀਂ ਕਰਨੀਆਂ। ਮੈਂ ਉਹੀ ਚੀਜ਼ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਰਹੀ ਹਾਂ, ਫਿਰ ਉਸ ਤੋਂ ਬਾਅਦ ਜੋ ਤੁਸੀਂ ਬਾਣੀ ਜਪਣ ਦੇ ਨਾਲ ਨਾਲ ਬੋਲਣਾ ਹੈ, ਕਰਨਾ ਹੈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਠੀਕ ਹੈ ਜੀ। ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਕਿਹੜੀਆਂ ਚੀਜ਼ਾਂ ਤੁਸੀਂ ਨਹੀਂ ਕਰਨੀਆਂ। ਬਾਬਾ ਜੀ ਨੇ ਦੱਸਿਆ ਵੀ ਜਦੋਂ ਪਾਠ ਕਰਨਾ ਨਾ ਤਾਂ ਕਹਿੰਦੇ ਬਿਨਾਂ ਸ਼ਰਤ ਤੋਂ, ਬਿਨਾਂ ਕੋਈ ਕੰਡੀਸ਼ਨ ਰੱਖੇ ਤੋਂ, ਬਿਨਾਂ ਟਾਈਮ ਦੇਖੇ ਤੋਂ, ਬਿਨਾਂ ਗਿਣੇ ਤੋਂ ਹਮੇਸ਼ਾ ਪਾਠ ਕਰਨਾ। ਠੀਕ ਹੈ। ਇਹ ਨਹੀਂ ਸੋਚਣਾ ਵੀ ਮੈਂ ਪਾਠ ਕਰ ਰਹੀ ਹਾਂ ਤੇ ਕਰਨ ਸਾਰ ਮੇਰਾ ਇਹ ਕੰਮ ਹੋ ਜਾਊਗਾ, ਜਾਂ ਇਹ ਨਹੀਂ ਸੋਚਣਾ ਵੀ ਮੈਂ ਇੰਨੇ ਦਿਨ ਹੋ ਗਏ ਪਾਠ ਕਰਦੀ ਨੂੰ ਤੇ ਮੇਰਾ ਹਾਲੇ ਤੱਕ ਕੰਮ ਨਹੀਂ ਬਣਿਆ। ਫਿਰ ਉਹ ਮਹਾਰਾਜ ਬਾਬਾ ਜੀ ਕਹਿੰਦੇ ਫਿਰ ਤਾਂ ਉਹ ਹੋ ਗਿਆ ਵੀ ਅਸੀਂ ਅਹਿਸਾਨ ਕਰ ਰਹੇ ਹਾਂ ਕੋਈ ਪਾਠ ਕਰਕੇ। ਬਾਬਾ ਜੀ ਕਹਿੰਦੇ ਵੀ ਹਮੇਸ਼ਾ ਇਹ ਸੋਚ ਕੇ ਪਾਠ ਕਰਨਾ ਹੈ ਵੀ ਮੈਂ ਤਾਂ ਗੁਰੂ ਸਾਹਿਬ ਦੇ ਚਰਨੀ ਲੱਗ ਗਈ ਹਾਂ, ਮੇਰੇ ਜਿਹੜੇ ਦੁੱਖ ਸੁੱਖ ਨੇ ਉਹ ਮੈਂ ਆਪਦੇ ਗੁਰੂ ਨਾਲ ਸਾਂਝੇ ਕਰਨੇ ਨੇ, ਮੇਰੇ ਗੁਰੂ ਸਾਹਿਬ ਹੀ ਮੈਨੂੰ ਇਹਨਾਂ ਦੁੱਖਾਂ ਚੋਂ ਕੱਢਣਗੇ। ਚਾਹੇ ਉਹ ਅੱਜ ਕੱਢਣ, ਚਾਹੇ ਉਹ ਚਾਰ ਦਿਨਾਂ ਨੂੰ ਕੱਢਣ, ਚਾਹੇ ਉਹ ਮਹੀਨੇ ਨੂੰ ਕੱਢਣ, ਚਾਹੇ ਸਾਲ ਨੂੰ ਕੱਢਣ, ਪਰ ਮੈਂ ਤਾਂ ਹੁਣ ਇਹਨਾਂ ਦੇ ਚਰਨੀ ਲੱਗ ਗਈ, ਮੈਂ ਇਹਨਾਂ ਦੇ ਚਰਨ ਨਹੀਂ ਛੱਡਣੇ। ਪਹਿਲੀ ਚੀਜ਼ ਤਾਂ ਕਹਿੰਦੇ ਵੀ ਕਦੇ ਵੀ ਗਿਣ ਮਿਣ ਕੇ ਪਾਠ ਨਹੀਂ ਕਰਨਾ। ਫਿਰ ਉਹਨਾਂ ਨੇ ਕਿਹਾ ਕਦੇ ਵੀ ਸੁੱਖ ਸੁੱਖ ਕੇ ਪਾਠ ਨਹੀਂ ਕਰਨਾ ਵੀ ਬਾਬਾ ਜੀ ਮੇਰਾ ਆਹ ਕੰਮ ਪੂਰਾ ਹੋ ਜੇ, ਮਹਾਰਾਜ ਜੀ ਮੇਰਾ ਆਹ ਕੰਮ ਪੂਰਾ ਹੋ ਜੇ, ਮੈਂ ਇੰਨੇ ਪਾਠ ਜਪਜੀ ਸਾਹਿਬ ਦੇ ਕਰੂੰਗੀ, ਮੈਂ ਇੰਨੇ ਪਾਠ ਸੁਖਮਨੀ ਸਾਹਿਬ ਦੇ ਕਰੂੰਗੀ। ਨਹੀਂ, ਕਹਿੰਦੇ ਇੱਦਾਂ ਨਹੀਂ ਕਰਨਾ, ਤੋਲ ਕੇ ਪਾਠ ਨਹੀਂ ਕਰਨਾ, ਗਿਣ ਕੇ ਪਾਠ ਨਹੀਂ ਕਰਨਾ ਵੀ ਮੈਂ ਇੰਨੇ ਕਰੂੰਗੀ। ਕਿਉਂਕਿ ਉਹਦੇ ਵਿੱਚ ਬਾਬਾ ਜੀ ਨੇ ਫਿਰ ਦੱਸਿਆ, ਕਹਿੰਦੇ ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਹੁੰਦਾ ਇਹਦੇ ਵਿੱਚ ਸਾਡਾ ਮਨ ਨਹੀਂ ਟਿਕਦਾ। ਕਿਉਂ ਨਹੀਂ ਟਿਕਦਾ? ਤੁਸੀਂ ਵੀ ਇਹ ਚੀਜ਼ ਕਰਕੇ ਦੇਖੀ ਹੋਣੀ ਆ। ਕਹਿੰਦੇ ਜਦੋਂ ਆਪਾਂ ਸੁੱਖ ਲੈਂਦੇ ਆ ਨਾ ਵੀ ਪੰਦਰਾਂ ਪਾਠ ਕਰੂੰਗਾ ਮੈਂ ਜਾਂ ਕਰੂੰਗੀ, ਕਹਿੰਦੇ ਜਦੋਂ ਫਿਰ ਦਸ ਦਿਨ ਹੋ ਜਾਂਦੇ ਆਪਾਂ ਨੂੰ ਪਾਠ ਕਰਦੇ, ਗਿਆਰ੍ਹਵੇਂ ਦਿਨ ਆਪਾਂ ਪਾਠ ਤਾਂ ਕਰ ਰਹੇ ਹੁੰਦੇ ਆ, ਲੇਕਿਨ ਦਿਮਾਗ ਚੱਲ ਰਿਹਾ ਹੁੰਦਾ ਅੱਜ ਮੇਰਾ ਗਿਆਰ੍ਹਵਾਂ ਦਿਨ ਹੈ, ਚਾਰ ਦਿਨ ਰਹਿ ਗਏ ਤੇ ਮਹਾਰਾਜ ਨੇ ਹਾਲੇ ਮੇਰੀ ਸੁਣੀ ਨਹੀਂ। ਕਹਿੰਦੇ ਫਿਰ ਉਹਦੇ ਨਾਲ ਕੀ ਹੈ, ਵਿਸ਼ਵਾਸ ਹੀ ਨਹੀਂ ਬਣ ਪਾ ਰਿਹਾ ਆਪਣਾ, ਵਿਸ਼ਵਾਸ ਤਾਂ ਆਪਣਾ ਟੁੱਟਿਆ ਹੋਇਆ, ਡਗਮਗਾ ਰਿਹਾ। ਸੋ ਉਦੋਂ ਵੀ ਸਾਡੀ ਜਿਹੜੀ ardas ਆ ਪ੍ਰਵਾਨ ਨਹੀਂ ਹੁੰਦੀ। ਬਾਬਾ ਜੀ ਕਹਿੰਦੇ ਤੀਸਰੀ ਚੀਜ਼, ਕਹਿੰਦੇ ਪਾਠ ਚਾਹੇ ਤੂੰ ਦਸ ਮਿੰਟ ਕਰ, ਚਾਹੇ ਤੂੰ ਘੰਟਾ ਕਰ, ਉੱਚੀ ਬੋਲ ਕੇ ਪੂਰੀ ਸ਼ਰਧਾ ਨਾਲ, ਪੂਰੇ ਪਿਆਰ ਨਾਲ ਪਾਠ ਕਰਨਾ। ਇਹ ਨਹੀਂ ਕਹਿੰਦੇ ਕਰਨਾ ਵੀ ਕਾਹਲੀ ਕਾਹਲੀ ਪਾਠ ਕਰ ਲਿਆ, ਦਿਮਾਗ ਲੱਗਿਆ ਹੋਇਆ ਕੰਮ ਦੇ ਵਿੱਚ ਵੀ ਮੈਂ ਉਹ ਕੰਮ ਕਰਨਾ। ਬਾਬਾ ਜੀ ਕਹਿੰਦੇ ਪਹਿਲਾਂ ਕੰਮ ਖਤਮ ਕਰ ਲਈ, ਫਿਰ ਚਾਹੇ ਠਹਿਰ ਕੇ ਪਾਠ ਕਰ ਲਈ, ਪਰ ਦਿਮਾਗ ਉਦੋਂ ਕੰਮ 'ਚ ਨਹੀਂ ਹੋਣਾ ਚਾਹੀਦਾ। ਤਾਂ ਮੈਂ ਉਹ ਚੀਜ਼ ਵੀ ਮੰਨੀ ਵੀ ਠੀਕ ਆ, ਕਿਤੇ ਨਾ ਕਿਤੇ ਇਹਨਾਂ ਵਿੱਚੋਂ ਕੁਛ ਗਲਤੀਆਂ ਜਿਹੜੀਆਂ ਮੈਂ ਵੀ ਕਰ ਰਹੀ ਸੀ।
ਫਿਰ ਬਾਬਾ ਜੀ ਨੇ ਕਿਹਾ, ਕਹਿੰਦੇ ਵੀ ਹੁਣ ਇੱਕ ਚੌਥੀ ਜਿਹੜੀ ਮੇਨ ਗੱਲ ਆ, ਕਹਿੰਦੇ ਕਈ ਵਾਰ ਨਾ ਜਦੋਂ ਆਪਾਂ ਪਾਠ ਕਰਦੇ ਹੁੰਨੇ ਆ, ਆਪਣਾ ਕੋਈ ਕੰਮ ਆ ਜਿਹੜਾ ਉਹ ਆਪਾਂ ਸੋਚ ਰਹੇ ਹੁੰਨੇ ਆ ਵੀ ਆਹ ਹੋ ਜੇ, ਕਹਿੰਦੇ ਉਸਦੇ ਉਲਟ ਹੋ ਜਾਂਦਾ, ਜਾਂ ਜੋ ਅਸੀਂ ਸੋਚ ਰਹੇ ਹੁੰਨੇ ਆ ਉਹ ਹੁੰਦਾ ਨਹੀਂ। ਕਹਿੰਦੇ ਫਿਰ ਅਸੀਂ ਕੀ ਕਰਦੇ ਆ, ਉਲਾਂਭਾ ਦਿੰਨੇ ਆ ਵੀ ਅਸੀਂ ਤਾਂ ਇੰਨੇ ਦਿਨ ਪਾਠ ਕੀਤਾ ਸੀ ਮਹਾਰਾਜ ਜੀ, ਅਸੀਂ ਤਾਂ ਤੁਹਾਡੇ ਤੇ ਵਿਸ਼ਵਾਸ ਕੀਤਾ ਸੀ, ਸਾਡਾ ਤਾਂ ਕੰਮ ਉਲਟਾ ਹੋ ਗਿਆ। ਤਾਂ ਬਾਬਾ ਜੀ ਕਹਿੰਦੇ ਕਦੇ ਗੁਰੂ ਸਾਹਿਬ ਦੇ ਕੀਤੇ ਤੇ ਸ਼ੰਕਾ ਨਹੀਂ ਕਰਨੀ, ਗੁਰੂ ਸਾਹਿਬ ਨੂੰ ਸਵਾਲ ਨਹੀਂ ਕਰਨਾ, ਗੁਰੂ ਸਾਹਿਬ ਤੋਂ ਸਵਾਲ ਪੁੱਛਣਾ ਨਹੀਂ ਵੀ ਤੁਸੀਂ ਇਹ ਕਿਉਂ ਕੀਤਾ, ਕਿਉਂਕਿ ਜੋ ਕਰਦੇ ਨੇ ਸਾਡੇ ਭਲੇ ਲਈ ਕਰਦੇ ਨੇ। ਜਦੋਂ ਆਪਾਂ ਉਹਨਾਂ ਦੇ ਚਰਨੀ ਲੱਗ ਚੁੱਕੇ ਹਾਂ, ਜਦੋਂ ਆਪਾਂ ਇਹ ਸੋਚ ਹੀ ਲਿਆ ਵੀ ਮੈਂ ਹੁਣ ਸਭ ਕੁਝ ਗੁਰੂ ਸਾਹਿਬ ਤੇ ਛੱਡਣਾ, ਕਹਿੰਦੇ ਫਿਰ ਦੁੱਖ ਸੁੱਖ ਸਭ ਕੁਝ ਛੱਡਣਾ, ਸੋਚ ਵੀ ਗੁਰੂ ਸਾਹਿਬ ਤੇ ਛੱਡਣੀ ਹੈ ਵੀ ਜੋ ਉਹ ਮੇਰੇ ਲਈ ਸੋਚਣਗੇ ਕਰਨਗੇ ਉਹੀ ਮੇਰੇ ਲਈ ਸਹੀ ਹੋਊਗਾ। ਚਾਰ ਗੱਲਾਂ ਤਾਂ ਜੀ ਹੋ ਗਈਆਂ, ਇਹ ਤੁਸੀਂ ਵੀ ਫੋਲੋ ਕਰਨੀ ਆ। ਪੰਜਵੀਂ ਗੱਲ ਜਿਹੜੀ ਹੁਣ ਉਹਨਾਂ ਨੇ ਸਭ ਤੋਂ ਇੰਪੋਰਟੈਂਟ ਮੇਨ ਗੱਲ ਮੈਨੂੰ ਦੱਸੀ, ਜਿਹੜੀ ਸਭ ਤੋਂ ਜ਼ਰੂਰੀ ਹੈ ਤੇ ਆਪਾਂ ਕਈ ਲੋਕ ਸ਼ਾਇਦ ਕਰਦੇ ਵੀ ਹੋਣਗੇ ਪਰ ਆਪਾਂ ਜ਼ਿਆਦਾਤਰ ਲੋਕ ਉਹ ਨਹੀਂ ਕਰਦੇ। ਕਹਿੰਦੇ ਜਦੋਂ ਵੀ ਤੂੰ ਥਾਲੀ ਦੇ ਵਿੱਚ ਰੋਟੀ ਖਾਣ ਬੈਠਣਾ, ਪ੍ਰਸ਼ਾਦਾ ਛਕਣ ਬੈਠਣਾ, ਕਹਿੰਦੇ ਸਭ ਤੋਂ ਪਹਿਲਾਂ ਹੱਥ ਜੋੜ ਕੇ ਸਿਰ ਢੱਕ ਕੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਨਾ ਵੀ ਪਰਮਾਤਮਾ ਅੱਜ ਮੇਰੀ ਥਾਲੀ ਦੇ ਵਿੱਚ ਜੋ ਪ੍ਰਸ਼ਾਦੇ ਨੇ ਉਹ ਤੇਰੀ ਕਿਰਪਾ ਨਾਲ ਹੈ, ਤੇਰੀ ਰਹਿਮਤ ਨਾਲ ਹੈ, ਤੇ ਮਹਾਰਾਜ ਜੀ ਕਿਰਪਾ ਕਰਿਓ ਸਭ ਨੂੰ ਏਦਾਂ ਹੀ ਪ੍ਰਸ਼ਾਦਾ ਬਖਸ਼ਦੇ ਰਹੋ, ਛਕਾਉਂਦੇ ਰਹੋ, ਕੋਈ ਭੁੱਖਾ ਨਾ ਰਹੇ, ਸਰਬੱਤ ਦਾ ਭਲਾ ਬਖਸ਼ਿਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਭੁੱਖਾ ਨਹੀਂ ਸੌਣ ਦਿੱਤਾ, ਭੁੱਖਾ ਨਹੀਂ ਰਹਿਣ ਦਿੱਤਾ। ਠੀਕ ਹੈ ਜੀ, ਇਹ ਹੋ ਗਈ ਪੰਜਵੀਂ ਗੱਲ। ਹੁਣ ਛੇਵੀਂ ਗੱਲ ਉਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਹੋ ਸਕਦਾ ਕੁਛ ਲੋਕ ਤੁਹਾਡੇ ਚੋਂ ਇਹ ਚੀਜ਼ ਕਰ ਰਹੇ ਹੋਣ ਤੇ ਪਰ ਜ਼ਿਆਦਾਤਰ ਲੋਕ ਨਹੀਂ ਕਰਦੇ, ਕਿਉਂਕਿ ਮੈਂ ਵੀ ਇਹ ਚੀਜ਼ਾਂ ਨਹੀਂ ਕਰਦੀ ਸੀ, ਇਸ ਕਰਕੇ ਮੈਂ ਕਹਿ ਰਹੀ ਹਾਂ। ਕਹਿੰਦੇ ਪੰਜਵੀਂ ਗੱਲ, ਜਦੋਂ ਤੂੰ ਸੌਣਾ ਨਾ, ਰਾਤ ਨੂੰ ਸੌਣ ਵੇਲੇ, ਸੌਣ ਤੋਂ ਪਹਿਲਾਂ ਬੈੱਡ ਤੇ ਜਦੋਂ ਤੂੰ ਜਾਂ ਮੰਜੇ ਤੇ ਪੈ ਗਈ ਹੈ, ਤਾਂ ਹੱਥ ਜੋੜ ਕੇ ਗੁਰੂ ਸਾਹਿਬ ਜੀ ਦਾ ਪਹਿਲਾਂ ਲੰਬੇ ਪੈਣ ਤੋਂ ਪਹਿਲਾਂ ਚੌਂਕੜੀ ਮਾਰ ਕੇ ਕਹਿੰਦੇ ਉਸੇ ਮੰਜੇ ਤੇ ਉਸੇ ਬੈੱਡ ਤੇ ਬੈਠ ਜਾਣਾ, ਸਿਰ ਢੱਕ ਲੈਣਾ, ਹੱਥ ਜੋੜ ਲੈਣੇ ਆ, ਧੰਨਵਾਦ ਕਰਨਾ ਗੁਰੂ ਸਾਹਿਬ ਜੀ ਦਾ। ਕਿਵੇਂ ਕਰਨਾ? ਗੁਰੂ ਸਾਹਿਬ ਜੀ ਆਪ ਜੀ ਦਾ ਕੋਟਨ ਕੋਟ ਸ਼ੁਕਰਾਨਾ, ਆਪ ਜੀ ਦੀ ਕਿਰਪਾ ਸਦਕਾ ਮੇਰਾ ਦਿਨ ਖੁਸ਼ੀਆਂ ਭਰਿਆ ਬਤੀਤ ਹੋਇਆ, ਆਪ ਜੀ ਦੀ ਕਿਰਪਾ ਸਦਕਾ ਮੈਂ ਪੂਰੇ ਦਿਨ ਪੇਟ ਭਰ ਭੋਜਨ ਵੀ ਛਕਿਆ, ਜਾਂ ਜਿਹੜਾ ਆਪਣਾ ਕੰਮ ਦਿਨੇ ਹੋਇਆ ਹੋਵੇ, ਕੋਈ ਖੁਸ਼ੀ ਵਾਲਾ ਕੰਮ, ਕੋਈ ਛੋਟਾ ਮੋਟਾ ਵੀ ਕੰਮ, ਉਹਦਾ ਵੀ ਸ਼ੁਕਰਾਨਾ ਕਰਨਾ। ਗੁਰੂ ਸਾਹਿਬ ਜੀ, ਆਪ ਦੀ ਕਿਰਪਾ ਸਦਕਾ ਘਰ ਦੇ ਵਿੱਚ ਅੱਜ ਚਾਹੇ ਦੋ ਰੁਪਏ ਦਾ ਵਾਧਾ ਹੋਵੇ, ਆਪ ਦੀ ਕਿਰਪਾ ਸਦਕਾ ਘਰ ਦੇ ਵਿੱਚ ਅੱਜ ਦੋ ਰੁਪਏ ਦਾ ਵਾਧਾ ਹੋਇਆ, ਇਹ ਵੀ ਆਪ ਜੀ ਦੀ ਕਿਰਪਾ ਮੇਰੇ ਮਾਲਕ, ਆਪ ਜੀ ਦਾ ਕੋਟਨ ਕੋਟ ਸ਼ੁਕਰਾਨਾ। ਤੁਸੀਂ ਮੈਨੂੰ ਨਿਮਾਣੇ ਨੂੰ ਇੰਨੇ ਜੋਗਾ ਸਮਝਿਆ, ਮੇਰੀ ਝੋਲੀ ਵਿੱਚ ਖੁਸ਼ੀਆਂ ਪਾਈਆਂ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ। ਜੋ ਵੀ ਦਿਨੇ ਆਪਾਂ ਕੀਤਾ, ਬਾਬਾ ਜੀ ਕਹਿੰਦੇ ਉਹਦਾ ਸ਼ੁਕਰਾਨਾ ਕਰਨਾ ਤੇ ਜਦੋਂ ਵੀ ਪ੍ਰਸ਼ਾਦਾ ਛਕਣਾ ਤਾਂ ਉਦੋਂ ਵੀ ardas ਕਰਕੇ ਸ਼ੁਕਰਾਨਾ ਕਰਨਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਫਿਰ ਤੂੰ ਕੀ ਕਰਨਾ, ਫਿਰ ਤੂੰ ਉਸ ਤੋਂ ਅੱਗੇ ਜੋ ਬੋਲਣਾ ਹੈ, ਕਹਿੰਦੇ ਫਿਰ ਤੂੰ ਕਹਿਣਾ ਵੀ ਮਹਾਰਾਜ ਜੀ, ਆਪ ਦੀ ਕਿਰਪਾ ਸਦਕਾ ਦਿਨ ਤਾਂ ਖੁਸ਼ੀਆਂ ਭਰਿਆ ਬਤੀਤ ਹੋ ਗਿਆ ਹੈ, ਮਿਹਰ ਕਰਿਓ ਮੇਰੇ ਮਾਲਕ ਕਿ ਮੇਰੀ ਜਿਹੜੀ ਰਾਤ ਹੈ ਉਹ ਵੀ ਸ਼ਾਂਤੀਮਈ ਖੁਸ਼ੀਮਈ ਬਤੀਤ ਹੋਵੇ ਤੇ ਕੱਲ੍ਹ ਦੀ ਸਵੇਰ ਕਿਰਪਾ ਕਰਿਓ, ਕੱਲ੍ਹ ਦੀ ਸਵੇਰ ਜਿਹੜੀ ਆ ਉਹ ਹੋਰ ਵੀ ਜ਼ਿਆਦਾ ਖੁਸ਼ੀਆਂ ਲੈ ਕੇ ਆਵੇ ਤੇ ਕੱਲ੍ਹ ਦੀ ਸਵੇਰ ਉੱਠਦੇ ਸਾਰ ਮੈਂ ਸਭ ਤੋਂ ਪਹਿਲਾਂ ਆਪ ਜੀ ਨੂੰ ਯਾਦ ਕਰਾਂ, ਆਪ ਜੀ ਦੇ ਚਰਨੀ ਲੱਗਾ। ਸਭ ਤੋਂ ਪਹਿਲਾਂ ਕੱਲ੍ਹ ਦੀ ਸਵੇਰ ਆਪ ਜੀ ਦੀ ਨਾਮ ਦੀ ਜਿਹੜੀ ਦਾਤ ਉਹ ਮੇਰੀ ਝੋਲੀ ਪਾ ਦਿਓ। ਮਹਾਰਾਜ ਜੀ ਕਿਰਪਾ ਕਰਿਓ, ਮੈਂ ਕਈ ਵਾਰੀ ਆਲਸ ਕਰ ਜਾਂਦਾ ਜਾਂ ਕਰ ਜਾਂਦੀ ਹਾਂ, ਪਰ ਤੁਸੀਂ ਮਿਹਰ ਕਰਿਓ, ਤੁਸੀਂ ਮੇਰਾ ਨਾਗਾ ਨਾ ਪੈਣ ਦਿਓ, ਤੁਸੀਂ ਮੇਰੀ ਹਾਜ਼ਰੀ ਆਪਣੇ ਚਰਨਾਂ ਵਿੱਚ ਜ਼ਰੂਰ ਲਵਾ ਲਿਓ, ਤੁਸੀਂ ਮੈਥੋਂ ਸੇਵਾ ਜ਼ਰੂਰ ਲੈ ਲਿਓ, ਇੰਨਾ ਕੁ ਮਾਣ ਬਖਸ਼ ਦਿਓ ਇਸ ਨਿਮਾਣੇ ਨੂੰ। ਆਪ ਹੀ ਦਾ ਕੂਕਰ, ਆਪ ਹੀ ਦਾ ਮੰਗਤਾ, ਆਪ ਹੀ ਦਾ ਦਾਸ, ਆਪ ਹੀ ਦੇ ਦਰ ਤੇ ਖੜੇ ਹੋ ਕੇ ਆਪ ਹੀ ਦੇ ਚਰਨਾਂ ਵਿੱਚ ardas ਕਰ ਰਿਹਾ। ਬਾਬਾ ਜੀ ਨੇ ਮੈਨੂੰ ਕਿਹਾ ਵੀ ਇਹ ਕਰਕੇ ardas ਸੌਣੀ ਹੈ। ਹੁਣ ardas ਨਾ ਕਈ ਤਰ੍ਹਾਂ ਦੀ ਵੀ ਹੁੰਦੀ ਹੈ। ardas ਇੱਕ ਵੱਡੀ ardas ਜਿਹੜੀ ਆਪਾਂ ਗੁਟਕਾ ਸਾਹਿਬ ਚੋਂ ਕਰਦੇ ਹਾਂ, ਚਾਹੇ ਆਪਾਂ ਤੁਰੇ ਜਾਂਦੇ ਕਿਤੇ ਮਨ ਵਿੱਚ ਗੁਰੂ ਸਾਹਿਬ ਨੂੰ ਯਾਦ ਕਰਕੇ ਸ਼ੁਕਰਾਨਾ ਕਰਤਾ, ਉਹ ਵੀ ardas ਹੈ। ardas ਆਪਾਂ ਇਹ ਨਹੀਂ ਕਹਿ ਸਕਦੇ ਵੀ ardas ਕੋਈ ਮਿਣ ਕੇ ਜਾਂ ਗਿਣ ਕੇ ਵੀ ਨਹੀਂ, ਚਾਹੇ ਮਨ 'ਚ ਤੁਸੀਂ ਦੋ ਲਫ਼ਜ਼ ਦੇ ਸ਼ੁਕਰਾਨੇ ਦੇ ਕਰਤੇ ਗੁਰੂ ਸਾਹਿਬ ਨੂੰ, ਉਹ ਵੀ ardas ਹੈ। ਆਪਾਂ ਤਾਂ ਉਹਨਾਂ ਦੇ ਅੱਗੇ ਮੰਗਦੇ ਹਾਂ ਨਾ, ਆਪਾਂ ਹੱਥ ਜੋੜ ਕੇ ardas ਹੀ ਕਰਦੇ ਨਾ ਵੀ ਸਿਰ ਝੁਕਾ ਕੇ ਪਰਮਾਤਮਾ ਤੇਰਾ ਸ਼ੁਕਰ ਹੈ। ਫਿਰ ਉਹ ਕਹਿੰਦੇ ਵੀ ਉਸ ਤੋਂ ਬਾਅਦ ਕੀ ਕਰਨਾ, ਅਗਲੇ ਦਿਨ ਸਵੇਰੇ ਉੱਠਣਾ, ਉੱਠ ਕੇ ਬੈੱਡ ਤੋਂ ਪੈਰ ਲਾਹੁਣ ਤੋਂ ਪਹਿਲਾਂ ਫਿਰ ਚੌਂਕੜੀ ਮਾਰ ਲੈਣੀ ਆ, ਸਿਰ ਢੱਕ ਲੈਣਾ, ਹੱਥ ਜੋੜ ਲੈਣੇ ਆ, ਫਿਰ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਨਾ। ਫਿਰ ਕੀ ਕਹਿਣਾ, ਗੁਰੂ ਸਾਹਿਬ ਜੀ ਆਪ ਦਾ ਕੋਟਨ ਕੋਟ ਸ਼ੁਕਰਾਨਾ, ਆਪ ਜੀ ਦੀ ਕਿਰਪਾ ਸਦਕਾ ਜਿਹੜੀ ਮੇਰੀ ਰਾਤ ਆ ਸੁੱਖਾਂ ਭਰੀ ਬਤੀਤ ਹੋਈ ਆ।
ਆਪ ਜੀ ਦਾ ਲੱਖ ਲੱਖ ਸ਼ੁਕਰਾਨਾ, ਆਪ ਜੀ ਨੇ ਮੈਨੂੰ ਉਠਾਇਆ, ਆਪ ਜੀ ਨੇ ਮੇਰੀ ਜਿਹੜੀ ਹਾਜ਼ਰੀ ਆਪਣੇ ਚਰਨਾਂ ਵਿੱਚ ਲਵਾ ਰਹੇ ਹੋ, ਆਪ ਜੀ ਆਪ ਹੀ ਸੇਵਾ ਲੈ ਰਹੇ ਹੋ। ਹੁਣ ਮਹਾਰਾਜ ਜੀ ਕਿਰਪਾ ਕਰਿਓ, ਦਿਨ ਦੀ ਸ਼ੁਰੂਆਤ ਮੈਂ ਆਪ ਜੀ ਦੀ ਬਾਣੀ ਤੋਂ ਕਰ ਰਹੀ ਹਾਂ ਜਾਂ ਕਰ ਰਿਹਾ, ਤੇ ਮਿਹਰ ਕਰਿਓ ਜਿਹੜਾ ਵੀ ਕੰਮ ਮੈਂ ਕਰਾਂ ਤੇ ਜਿਹੜਾ ਵੀ ਕੰਮ ਨੂੰ ਮੈਂ ਹੱਥ ਪਾਵਾਂ ਉਹਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਓ। ਗੁਰੂ ਸਾਹਿਬ ਜੀ ਕਿਰਪਾ ਕਰਿਓ, ਜਿਹੜਾ ਵੀ ਕੰਮ ਮੇਰੇ ਲਈ ਨੁਕਸਾਨਦਾਇਕ ਹੋਵੇ, ਮੇਰੇ ਪਰਿਵਾਰ ਲਈ ਨੁਕਸਾਨਦਾਇਕ ਹੋਵੇ, ਆਪ ਅੱਗੇ ਹੋ ਕੇ ਉਸ ਕਾਰਜ ਤੋਂ ਆਪ ਹੀ ਪਰੇ ਕਰ ਲੈਣਾ। ਗੁਰੂ ਸਾਹਿਬ ਜੀ ਕਿਰਪਾ ਕਰਨਾ, ਆਪ ਅੰਗ ਸੰਗ ਸਹਾਈ ਹੋ ਕੇ ਹਮੇਸ਼ਾ ਰੱਖਿਆ ਕਰਨਾ ਤੇ ਕਿਰਪਾ ਕਰਨਾ ਕਦੇ ਗਲਤੀ ਨਾਲ ਵੀ ਮੈਥੋਂ ਕੋਈ ਗਲਤੀ ਨਾ ਹੋਵੇ। ਇਹ ਚੀਜ਼ ਮੈਨੂੰ ਬਾਬਾ ਜੀ ਨੇ ਕਹੀ, ਕਹਿੰਦੇ ਬਾਣੀ ਜਪਦੇ ਰਹਿਣਾ, ਇਹ ਇੱਕ ਤਰ੍ਹਾਂ ਦਾ ਕਹਿੰਦੇ ਮੰਤਰ ਹੈ, ਇਸ ਨੂੰ ਰੱਟ ਲੈ। ਕਹਿੰਦੇ ਤੂਫਾਨ ਆ ਜੇ, ਹਨੇਰੀ ਆ ਜੇ, ਠੀਕ ਹੈ, ਕਹਿੰਦੇ ਹੋ ਸਕਦਾ ਕਦੇ ਤੁਸੀਂ ਕਿਤੇ ਗਏ ਹੋ, ਪਾਠ ਦਾ ਨਾਗਾ ਪੈ ਜੇ, ਪਰ ਕਹਿੰਦੇ ਸ਼ੁਕਰਾਨੇ ਦਾ ਤੇ ਅਰਦਾਸ ਦਾ ਨਾਗਾ ਨਹੀਂ ਪੈਣਾ ਚਾਹੀਦਾ। ਕਹਿੰਦੇ ਇਹਨੂੰ ਇੱਕ ਮੰਤਰ ਦੀ ਤਰ੍ਹਾਂ ਜਪਦੀ ਰਹਿ। ਕਹਿੰਦੇ ਜਿਉਂ-ਜਿਉਂ ਗੁਰੂ ਸਾਹਿਬ ਦਾ ਹਰ ਇੱਕ ਚੀਜ਼ ਲਈ ਸ਼ੁਕਰਾਨਾ ਕਰੇਂਗੀ, ਜਿਉਂ-ਜਿਉਂ ਗੁਰੂ ਸਾਹਿਬ ਦੇ ਚਰਨਾਂ ਵਿੱਚ, ਉਹਨਾਂ ਨੇ ਇੱਕ ਚੀਜ਼ ਹੋਰ ਮੈਨੂੰ ਬਹੁਤ ਸੋਹਣੀ ਦੱਸੀ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਉਹ ਕਹਿੰਦੇ ਜਦੋਂ ਵੀ ਘਰ ਦੇ ਵਿੱਚ ਕੋਈ ਚੀਜ਼ ਲੈ ਕੇ ਆਵੋ ਤਾਂ ਉਸੇ ਟਾਈਮ, ਜਦੋਂ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਚੰਗਾ ਹੋਵੇ, ਉਸੇ ਟਾਈਮ ਉਸੇ ਵਕਤ ਕਹਿੰਦੇ ਅੱਖਾਂ ਬੰਦ ਕਰਕੇ ਆਪਦੇ ਮਨ ਵਿੱਚੋਂ, ਜੇ ਤੁਸੀਂ ਖੜੇ ਹੋ ਖੜੇ ਹੋ ਕੇ, ਜੇ ਤੁਸੀਂ ਬੈਠੇ ਹੋ ਤਾਂ ਉਸੇ ਟਾਈਮ ਬੈਠੇ ਗੁਰੂ ਸਾਹਿਬ ਦਾ ਉਸੇ ਟਾਈਮ ਸ਼ੁਕਰਾਨਾ ਕਰਨਾ ਵੀ ਮਹਾਰਾਜ ਜੀ ਆਪ ਦੀ ਕਿਰਪਾ ਹੋਈ, ਆਪ ਦੀ ਕਿਰਪਾ ਸਦਕਾ ਘਰ ਦੇ ਵਿੱਚ ਆ ਚੰਗਾ ਕਾਰਜ ਹੋ ਰਿਹਾ ਜਾਂ ਆ ਇੱਕ ਖੁਸ਼ਖਬਰੀ ਆਈ ਹੈ, ਇਹ ਆਪ ਜੀ ਦੀ ਮਿਹਰ ਹੀ ਹੈ ਦਾਤਾ ਜੀ ਜੋ ਮੈਨੂੰ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ। ਮਹਾਰਾਜ ਜੀ ਕਿਰਪਾ ਕਰੋ ਕਿ ਇਦਾਂ ਹੀ ਆਪਣੀ ਕਿਰਪਾ ਵਾਲਾ ਹੱਥ ਸਾਡੇ ਸਿਰ ਤੇ ਬਣਾ ਕੇ ਰੱਖਣਾ। ਉਹ ਕਹਿੰਦੇ ਜਿੰਨੇ ਨੀਵੇਂ ਹੋ ਕੇ, ਬਾਬਾ ਜੀ ਨੇ ਦੱਸਿਆ, ਕਹਿੰਦੇ ਜਿੰਨੇ ਨੀਵੇਂ ਹੋ ਕੇ, ਜਿੰਨੇ ਨਿਮਾਣੇ ਹੋ ਕੇ, ਜਿੰਨੇ ਤੁਸੀਂ ਪਿਆਰ ਦੇ ਵਿੱਚ ਭਿੱਜ ਕੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰੋਗੇ, ਉਹਨਾਂ ਦੇ ਅੱਗੇ ਅਰਦਾਸ ਕਰੋਗੇ, ਕਹਿੰਦੇ ਕਦੇ ਵੀ ਮੈਂ ਲਿਖ ਕੇ ਦਿੰਨਾ ਵੀ ਤੇਰੀ ਕੋਈ ਅਰਦਾਸ ਖਾਲੀ ਨਹੀਂ ਜਾਊਗੀ। ਕਹਿੰਦੇ ਚੀਜ਼ਾਂ ਹਰ ਰੋਜ਼ ਬੋਲਣੀਆਂ ਸ਼ੁਰੂ ਕਰ ਦੇ। ਮਹਾਰਾਜ ਵੀ ਕਹਿੰਦੇ ਜਾਣੀ ਜਾਣ ਨੇ ਵੀ ਹਰ ਇੱਕ ਚੀਜ਼ ਲਈ ਮੇਰਾ ਸ਼ੁਕਰਾਨਾ ਕਰਦਾ। ਕਹਿੰਦੇ ਉਹ ਖੁਸ਼ ਹੋ ਕੇ ਨਾ ਫਿਰ ਝੋਲੀਆਂ ਜਿਹੜੀਆਂ ਖੁਸ਼ੀਆਂ ਨਾਲ ਭਰ ਦਿੰਦੇ ਨੇ। ਤੇ ਮੈਂ ਫਿਰ ਉਸੇ ਦਿਨ ਤੋਂ ਇਹ ਚੀਜ਼ ਕਰਨੀ ਸ਼ੁਰੂ ਕਰ ਦਿੱਤੀ। ਉਹਦਾ ਰਿਜ਼ਲਟ ਇਹ ਮਿਲਿਆ ਜੀ, ਸਾਡੇ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਵਿੱਚ ਸ਼ੇਅਰ ਕੀਤਾ ਵੀ ਸਾਡੇ ਇਨਕਮ ਦਾ ਸਾਧਨ ਜਿਹੜਾ ਸੀ ਉਹ ਜ਼ੀਰੋ ਸੀ।
ਸਾਨੂੰ ਨਹੀਂ ਪਤਾ ਕਿਵੇਂ ਇਨਕਮ ਦਾ ਸਾਧਨ ਬਣਿਆ, ਕਿਵੇਂ ਕਮਾਈ ਦਾ ਸਾਧਨ ਬਣਿਆ। ਮਹਾਰਾਜ ਨੇ ਕਿਰਪਾ ਕੀਤੀ, ਇਹਨਾਂ ਨੂੰ ਵੀ ਨੌਕਰੀ ਮਿਲ ਗਈ, ਸਾਡਾ ਦੁੱਧ ਦਾ ਕੰਮ ਵੀ ਸ਼ੁਰੂ ਹੋ ਗਿਆ, ਫਸਲ ਦੇ ਪੈਣੇ ਪੈਸੇ ਵੀ ਆਉਣੇ ਸ਼ੁਰੂ ਹੋ ਗਏ। ਹੌਲੀ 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 ਕਰਦੇ ਕਰਾਉਂਦੇ ਜਿਹੜੇ ਸਿਰ ਸਾਡੇ ਸਿਰ ਕਰਜ਼ਾ ਚੜ੍ਹ ਗਿਆ ਸੀ। ਕਰਜ਼ਾ ਕਿਉਂਕਿ ਜਦੋਂ ਆਪਣੇ ਕੋਲ ਪੈਸੇ ਨਹੀਂ ਹੁੰਦੇ, ਆਪਾਂ ਹਰ ਕੰਮ ਪਹਿਲਾਂ ਲੋਕਾਂ ਤੋਂ ਚਾਰ ਪੈਸੇ ਉਧਾਰੇ ਲੈ ਕੇ ਕਰਦੇ ਹਾਂ, ਤਾਂ ਉਦੋਂ ਗਰੀਬੀ ਦੇ ਵਿੱਚ ਆਟੋਮੈਟਿਕਲੀ ਕਰਜ਼ਾ ਹਰ ਇੱਕ ਸਿਰ ਚੜ੍ਹਦਾ। ਤਾਂ ਮਹਾਰਾਜ ਨੇ ਐਸੀ ਯੂ ਟਰਨ ਸਾਡੀ ਜ਼ਿੰਦਗੀ ਨੂੰ ਦੇ ਦਿੱਤੀ ਕਿ ਹੌਲੀ ਹੌਲੀ ਕਰਦੇ, ਮੈਂ ਇਹ ਨਹੀਂ ਕਹੂੰਗੀ ਕਿ ਅੱਜ ਸਾਡੇ ਸਿਰੋਂ ਸਾਰਾ ਕਰਜ਼ਾ ਲਹਿ ਗਿਆ, ਪਰ ਮੈਂ ਇਹ ਕਹੂੰਗੀ ਵੀ ਸੌ ਦੇ ਵਿੱਚੋਂ ਅੱਸੀ ਪਰਸੈਂਟ ਮਹਾਰਾਜ ਨੇ ਉਸ ਤੋਂ ਮੁਕਤੀ ਦਵਾਤੀ। ਤੇ ਮੈਨੂੰ ਵਿਸ਼ਵਾਸ ਹੈ ਕਿ ਮੇਰੇ ਗੁਰੂ ਸਾਹਿਬ ਉਹ ਦਿਨ ਵੀ ਛੇਤੀ ਦਿਖਾਉਣਗੇ ਜਦੋਂ ਪੂਰਨ ਤੌਰ ਤੇ ਤੋਂ ਅਸੀਂ ਮੁਕਤ ਹੋ ਜਾਵਾਂਗੇ, ਕਰਜ਼ੇ ਤੋਂ ਮੁਕਤ ਹੋ ਜਾਵਾਂਗੇ। ਤੇ ਹਮੇਸ਼ਾ ਮਹਾਰਾਜ ਦੇ ਚਰਨਾਂ 'ਚ ਨਾ ਇਹ ardas ਜ਼ਰੂਰ ਕਰਿਆ ਕਰੋ ਕਿ ਗੁਰੂ ਸਾਹਿਬ ਜੀ ਮਿਹਰ ਕਰੋ ਕਿ ਸਾਡਾ ਹੱਥ ਨਾ ਦੇਣ ਵਾਲਿਆਂ 'ਚ ਰੱਖਿਓ, ਮੰਗਣ ਵਾਲਿਆਂ 'ਚ ਨਾ ਰੱਖਿਓ। ਪਹਿਲੀ ਚੀਜ਼। ਦੂਸਰੀ ਚੀਜ਼, ਗੁਰੂ ਸਾਹਿਬ ਕਿਸੇ ਦੇ ਤੋਂ ਗਰੀਬੀ ਨਾ ਆਵੇ, ਸਭ ਦਾ ਭਲਾ ਕਰਿਓ। ਤੇ ਇੱਕ ਚੀਜ਼ ardas ਜ਼ਰੂਰ ਕਰਿਆ ਕਰੋ, ਮਹਾਰਾਜ ਜੀ ਆਪ ਜਾਣੀ ਜਾਣੋ ਅਸੀਂ ਫਲਾਣੇ ਬੰਦੇ ਦੇ ਪੈਸੇ ਦੇਣੇ ਆ, ਪਰ ਆਪ ਜਾਣੀ ਜਾਣੋ ਸਾਡੇ ਕੋਲੇ ਇਸ ਟਾਈਮ ਨਹੀਂ ਹੈ, ਆਪ ਮਿਹਰ ਕਰੋ, ਆਪ ਕਿਰਪਾ ਕਰੋ ਕਿ ਹਰ ਇੱਕ ਦਾ ਪੈਸਾ ਅਸੀਂ ਇੱਕ ਇੱਕ ਰੁਪਈਆ ਵਾਪਸ ਕਰ ਦਈਏ। ਸਾਡਾ ਭਾਵੇਂ ਕੋਈ ਰੱਖ ਲੇ, ਪਰ ਸਾਥੋਂ ਕਿਸੇ ਦਾ ਪੈਸਾ ਨਾ ਰਖਵਾਇਓ। ਜਿਸ ਦਿਨ ਤੁਸੀਂ ਇਸ ਤਰੀਕੇ ਨਾਲ ਬੋਲਣਾ ਸ਼ੁਰੂ ਕਰ ਦੋਗੇ, ਜੋ ਬਾਬਾ ਜੀ ਨੇ ਮੈਨੂੰ ਗੱਲਾਂ ਦੱਸੀਆਂ ਸੀ, ਮੈਨੂੰ ਉਹਨਾਂ ਨੇ ਕਿਹਾ, ਕਹਿੰਦੇ ਇਹ ਇੱਕ ਤਰ੍ਹਾਂ ਦਾ ਮੰਤਰ ਹੈ, ਇਹਨੂੰ ਆਵਦੇ ਪੱਲੇ ਬੰਨ੍ਹ ਲਾ। ਕਹਿੰਦੇ ਕਦੇ ਵੀ ਇਸ ਚੀਜ਼ ਤੋਂ ਖੁੰਝੀ ਨਾ, ਕਦੇ ਇਸ ਚੀਜ਼ 'ਚ ਨਾਗਾ ਨਾ ਪਾਈ। ਤੇ ਮੈਂ ਫਿਰ ਇਹ ਚੀਜ਼ ਕਰਨੀ ਸ਼ੁਰੂ ਕਰਤੀ ਤੇ ਮਹਾਰਾਜ ਦੀ ਅੱਜ ਦੇ ਟਾਈਮ 'ਚ ਬੜੀ ਕਿਰਪਾ ਹੈ ਜੀ। ਸੋ ਤੁਸੀਂ ਵੀ ਇਸ ਚੀਜ਼ ਨੂੰ ਕਰੋ, ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਜਿਹੜੀਆਂ ਗਲਤੀਆਂ ਮੈਂ ਕਰ ਰਹੀ ਸੀ ਜਾਂ ਤੁਸੀਂ ਕਰ ਰਹੇ ਹੋ, ਉਹਨਾਂ ਨੂੰ ਕਰਨਾ ਬੰਦ ਕਰੋ, ਗੁਰੂ ਸਾਹਿਬ ਜ਼ਰੂਰ ardas ਸੁਣਨਗੇ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਬਹੁਤ ਪਸੰਦ ਆਈ ਹੋ ਤੁਹਾਨੂੰ, ਤੇ ਇਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।